ਹਾਂਜੀ ਮੈਮ, ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਮੌਕੇ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਜਿਹੜੀਆਂ ਮਹਿਲਾਵਾਂ, ਸਾਡੀਆਂ ਔਰਤਾਂ ਏ, ਇਹ ਸਾਡੇ ਸਮਾਜ ਵਿੱਚ, ਸਾਡੇ ਦੇਸ਼ ਵਿੱਚ, ਸਾਡੇ ਪਰਿਵਾਰ 'ਚ ਔਰਤ ਤੋਂ ਬਿਨਾਂ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਔਰਤ ਜਿਹੜੀ ਹੈ ਬੇਟੀ ਦੇ ਰੂਪ ਵਿੱਚ ਆਪਣੇ ਪਰਿਵਾਰ ਵਿੱਚ ਖੁਸ਼ੀਆਂ ਬਿਖੇਰਦੀ ਹੈ ਅਤੇ ਆਪਣੀ ਮਾਂ ਦੇ ਰੂਪ ਵਿੱਚ, ਪਤਨੀ ਦੇ ਰੂਪ ਵਿੱਚ ਘਰ ਦੀਆਂ ਜ਼ਿੰਮੇਵਾਰੀਆਂ ਸੰਭਾਲਦੀ ਹੈ ਅਤੇ ਔਰਤ ਤੋਂ ਬਿਨਾਂ ਜਿਸ ਤਰ੍ਹਾਂ ਸਮਾਜ ਬਿਲਕੁਲ ਜ਼ੀਰੋ ਹੈ।
ਮੈਡਮ, ਕਿਵੇਂ ਦੇਖਦੇ ਹੋ ਕਿ ਕੁੜੀਆਂ ਨੂੰ ਪਿੱਛੇ ਛੱਡਿਆ ਜਾਂਦਾ ਹੈ, ਪਰ ਜਿਹੜੇ ਆ ਪ੍ਰੋਗਰਾਮ 'ਚ ਅੱਗੇ ਕੁੜੀਆਂ ਨੂੰ ਫਸਟ ਤੇ ਰੱਖਿਆ ਜਾਂਦਾ, ਕਿਵੇਂ ਕਹਿਣਾ ਚਾਹੋਗੇ?
ਕੀ ਕਹਿੰਦੇ?
ਕੁੜੀਆਂ ਨੂੰ ਪਿੱਛੇ ਰੱਖਿਆ ਜਾਂਦਾ, ਪਰ ਪ੍ਰੋਗਰਾਮ ਜਿਹੜੇ ਰੱਖੇ ਜਾਂਦੇ, ਕੁੜੀਆਂ ਨੂੰ ਅੱਗੇ ਵਧਾਇਆ ਜਾ ਰਿਹਾ।
ਨਹੀਂ ਨਹੀਂ, ਪ੍ਰੋਗਰਾਮ ਵਿੱਚ ਵੀ ਉਸ ਤਰ੍ਹਾਂ ਵੀ ਲੜਕੀਆਂ ਸਾਡੀਆਂ ਬਹੁਤ ਅੱਗੇ ਹੈ, ਹਰ ਫੀਲਡ ਦੇ ਵਿੱਚ ਅੱਗੇ ਹੈ। ਸਾਡੇ ਪੁਲਿਸ ਡਿਪਾਰਟਮੈਂਟ 'ਚ IPS officers ਭਰਤੀ ਹੋਏ ਹੈ, ਹਰ ਪਾਇਲਟ, ਇੰਜੀਨੀਅਰ, ਹਰ ਹਰ ਫੀਲਡ ਵਿੱਚ ਹੈ। ਬਾਹਰਲੇ ਸਾਡੇ ਫੋਰਨ ਕੰਟਰੀਜ਼ ਦੇ ਵਿੱਚ ਵੀ ਲੜਕੀਆਂ ਜਿਹੜੀਆਂ ਬਹੁਤ ਸਾਡੀਆਂ ਪੁਲਿਸ ਡਿਪਾਰਟਮੈਂਟ 'ਚ ਵੀ ਭਰਤੀ ਹੋਈਆਂ, ਬਹੁਤ ਅੱਗੇ ਜਾ ਰਹੀਆਂ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਮਹਿਲਾ ਨੂੰ?
ਮਹਿਲਾਵਾਂ ਨੂੰ ਇਹੀ ਆਪਣੇ ਆਪ 'ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ, ਕੌਨਫੀਡੈਂਟ ਰਹਿਣਾ ਚਾਹੀਦਾ ਹੈ। ਅਸੀਂ ਜਿਹੜੀਆਂ ਔਰਤਾਂ ਹੈ ਕਿਸੇ ਤੋਂ ਘੱਟ ਨਹੀਂ ਹੈਗੀਆਂ। ਹਰ ਕੰਮ ਜਿਹੜਾ ਹੈ, ਜਿਹੜਾ ਕੋਈ ਨਹੀਂ ਕਰ ਸਕਦਾ, ਔਰਤ ਕਰ ਸਕਦੀ ਹੈ, ਕਿਉਂਕਿ ਅਸੀਂ ਵੀ ਫੀਲਡ ਵਿੱਚ ਰਹੇ ਹਾਂ। ਜਿਹੜਾ ਕੋਈ ਨਹੀਂ ਕਰਦਾ ਕੰਮ, ਉਹ ਅਸੀਂ ਅੱਗੇ ਹੋ ਕੇ ਕਰਦੇ ਹਾਂ।
ਅੰਤਰਰਾਸ਼ਟਰੀ ਮਹਿਲਾ ਦਿਵਸ ਸਮਾਰੋਹ ਕਰਵਾਇਆ।
ਮੈਂ ਲਲਿਤਾ ਲਾਂਬਾ, ਹੈਲਪਿੰਗ ਹੈਂਡ। ਬਹੁਤ ਬਹੁਤ ਵਧਾਈ ਦਿੰਦੀ ਹਾਂ ਸਾਰੀਆਂ ਮਹਿਲਾਵਾਂ ਨੂੰ ਅੱਜ ਦੇ ਦਿਨ ਵੂਮੈਨਸ ਡੇ ਦੇ ਉੱਤੇ। ਨਾਲੇ ਮਹਾਸ਼ਿਵਰਾਤਰੀ ਹੈ, ਉਹਦੀ ਵੀ ਬਹੁਤ ਬਹੁਤ ਵਧਾਈ। ਅੱਜ ਦੀ ਨਾਰੀ, ਮੈਂ ਕਹਾਂਗੀ, ਨਾਰੀ ਕਮਜ਼ੋਰ ਨਹੀਂ ਹੈ। ਨਾਰੀ ਦਾ ਨਾਮ ਹੀ ਸ਼ਕਤੀ ਹੈ, ਸ਼ਕਤੀ ਦਾ ਨਾਮ ਹੀ ਨਾਰੀ ਹੈ। ਸਿਰਫ ਜ਼ਰੂਰਤ ਹੈ ਉਹਨੂੰ ਪਹਿਚਾਨਣ ਦੀ। ਆਪਣੇ ਅੰਦਰ ਦੀ ਸ਼ਕਤੀ ਨੂੰ ਪਹਿਚਾਨੋ, ਸ਼ਕਤੀ ਨੂੰ ਜਗਾਓ ਔਰ ਅੱਗੇ ਆ ਕੇ ਤੁਸੀਂ ਕੰਮ ਕਰੋ ਜਿੰਨਾ ਸਮਾਜ ਵਾਸਤੇ ਕਰ
ਕਿਤੇ ਨਾ ਕਿਤੇ ਕੁੜੀਆਂ ਨੂੰ ਪਿੱਛੇ ਛੱਡਿਆ ਜਾਂਦਾ, ਪਰ ਤੁਹਾਡੇ ਪ੍ਰੋਗਰਾਮ ਤਾਂ ਅੱਗੇ ਲਿਆਇਆ ਜਾ ਰਿਹਾ।
ਬਿਲਕੁਲ ਬਿਲਕੁਲ ਜੀ। ਦੇਖੋ, ਹੁਣ ਟਾਈਮ ਬਹੁਤ ਬਦਲ ਚੁੱਕਾ ਹੈ। ਹੁਣ ਤੁਸੀਂ ਦੇਖ ਹੀ ਰਹੇ ਹੋ ਕਿ ਜੋ ਔਰਤਾਂ ਨੇ ਉਹ ਕਾਫੀ ਅੱਗੇ ਨਿਕਲ ਚੁੱਕੀਆਂ ਨੇ। ਜੋ ਕੰਮ ਅੱਗੇ ਜੈਂਟਸ ਤੱਕ ਹੀ ਸੀਮਤ ਸੀਗਾ, ਉਹ ਔਰਤਾਂ ਨੇ ਕਮਾਨ ਹੁਣ ਕਾਫੀ ਹੱਦ ਤੱਕ ਸੰਭਾਲ ਲਈ ਹੈ। ਤੋ ਜੋ ਮੇਰੇ ਹਿਸਾਬ ਨਾਲ ਮੈਨੇਜ, ਜਿਸ ਤਰ੍ਹਾਂ ਘਰ ਨੂੰ ਵੈਲ ਮੈਨੇਜ ਕਰਦੀਆਂ ਨੇ ਔਰਤਾਂ, ਉਸ ਤਰ੍ਹਾਂ ਹੀ ਜੋ ਬਾਹਰ ਖੇਤਰ ਦੇ ਵਿੱਚ ਆ ਕੇ ਵੀ ਉਹ ਆਪਣਾ ਵੈਲ ਮੈਨੇਜ ਕਰਦੀਆਂ। Thank you sir.
Anil Nayyar ਨਾਮ ਮੇਰਾ।
ਸਰ, ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਸਮਾਰੋਹ ਰੱਖਿਆ ਗਿਆ, ਕੀ ਕਹਿਣਾ ਚਾਹੋਗੇ?
ਅੰਤਰਰਾਸ਼ਟਰੀ ਮਹਿਲਾ ਦਿਵਸ ਅਸੀਂ ਅੱਜ ਹੀ ਮਨਾਇਆ ਸੀ, ਹਰ ਸਾਲ ਹੀ ਮਨਾਉਂਦੇ ਹਾਂ। ਅਸੀਂ ਇਸ ਮੌਕੇ ਤੇ ਬੱਚਿਆਂ ਨੂੰ ਚੈੱਕ ਵੀ ਦਿੱਤੇ ਆ। ਔਰ ਅੰਤਰਰਾਸ਼ਟਰੀ ਮਹਿਲਾ ਦਿਵਸ ਇਸ ਕਰਕੇ ਮਨਾਉਂਦੇ ਹਾਂ ਕਿਉਂਕਿ ਮਹਿਲਾਵਾਂ ਦਾ ਹਰ ਖੇਤਰ 'ਚ ਬਹੁਤ ਜ਼ਿਆਦਾ ਯੋਗਦਾਨ ਹੈ। ਹਰ ਖੇਤਰ 'ਚ ਬਹੁਤ ਜ਼ਿਆਦਾ ਯੋਗਦਾਨ ਹੈਗਾ, ਚਾਹੇ ਤੁਸੀਂ ਸਮਾਜਿਕ ਲੈ ਲਓ, ਧਾਰਮਿਕ ਲੈ ਲਓ, ਨੇਵੀ ਲੈ ਲਓ, ਪੁਲਿਸ ਲੈ ਲਓ, ਕਿਸੇ ਵੀ ਡਿਪਾਰਟਮੈਂਟ, ਹਸਪੀਟਲ, ਕਾਲਜ, ਕੋਈ ਐਸਾ ਡਿਪਾਰਟਮੈਂਟ ਨਹੀਂ ਜਿੱਥੇ ਮਹਿਲਾ ਅੱਗੇ ਨਹੀਂ ਹੈ ਸਾਡੀ। ਤੇ ਅਸੀਂ ਬਹੁਤ ਮਤਲਬ ਅੱਜ ਇਸ ਫਖਰ ਨਾਲ ਮਨਾ ਰਹੇ ਹਾਂ ਕਿ ਸਾਡੀਆਂ ਮਹਿਲਾਵਾਂ ਬਹੁਤ ਅੱਗੇ ਜਾ ਰਹੀਆਂ, ਤਰੱਕੀ ਕਰ ਰਹੀਆਂ ਵਾ, ਔਰ ਅਸੀਂ ਇਹੋ ਜਿਹੇ ਕਾਰਜਕ੍ਰਮ ਕਰਦੇ ਰਵਾਂਗੇ।
ਸਰ, ਕਿੰਨੀਆਂ ਮਹਿਲਾਵਾਂ ਪਹੁੰਚੀਆਂ?
ਅੱਜ ਤਕਰੀਬਨ 40-50 ਮਹਿਲਾਵਾਂ ਨੂੰ ਅਸੀਂ ਸਨਮਾਨਿਤ ਕੀਤਾ ਜਿਹੜੀਆਂ ਇੱਥੇ ਪਹੁੰਚੀਆਂ ਹੈਗੀਆਂ ਵਾ। ਉਹ 'ਚ ਕਿਰਨ ਲਤਾ ਇੰਸਪੈਕਟਰ ਹੈਗੀ ਆ ਔਰ ਫੋਰਟੀ ਹਸਪੀਟਲ ਤੋਂ ਵੀ ਡਾਕਟਰ ਸਾਡੇ ਕੋਲ ਆਏ ਆ, ਹੋਰ ਵੀ ਮਹਿਲਾਵਾਂ ਜਿਹੜੀਆਂ ਕਾਫੀ ਆਈਆਂ ਵਾ, ਅਸੀਂ ਸਾਰਿਆਂ ਨੂੰ ਸਨਮਾਨਿਤ ਕੀਤਾ ਵਾ।
ਅੱਜ ਕਿੰਨੇ ਬੱਚਿਆਂ ਨੂੰ ਚੈੱਕ ਦਿੱਤੇ ਗਏ?
ਇਹ ਅਸੀਂ 75 ਬੱਚਿਆਂ ਨੂੰ ਚੈੱਕ ਦਿੱਤੇ ਆ, ਹਰ ਮਹੀਨੇ ਹੀ ਦਿੰਦੇ ਹੈਗੇ ਆ। ਔਰ ਇਹ ਸਾਡੇ ਦਰਸ਼ਨ ਲਾਲ ਬਵੇਜਾ ਜੀ ਦਾ ਬਹੁਤ ਜ਼ਿਆਦਾ ਸਹਿਯੋਗ ਹੈਗਾ, ਬਲਜੀਤ ਸਿੰਘ ਘੁੰਮਣ ਜੀ ਹੈਗੇ ਆ, ਵਿਜੇ ਚੋਪੜਾ ਦੀ ਪ੍ਰੇਰਨਾ ਨਾਲ ਸਾਰਾ ਕੰਮ ਚੱਲਦਾ ਪਿਆ ਹੈਗਾ ਵਾ। ਸਾਡੀ ਸੁਸਾਇਟੀ ਦੇ 70-75 ਮੈਂਬਰ ਹੈ ਜਿਹੜੇ ਸਾਰਿਆਂ ਦਾ ਸਹਿਯੋਗ ਚੱਲਦਾ ਵਾ, ਸਾਰਿਆਂ ਦਾ ਨਾਮ ਹੁਣ ਲਿੱਤਾ ਨਹੀਂ ਜਾ ਸਕਦਾ ਔਰ ਸਾਰਿਆਂ ਦਾ ਸਹਿਯੋਗ ਹੈ। ਕੋਈ 11,000 ਦਿੰਦਾ, ਕੋਈ 500 ਦਿੰਦਾ, ਕੋਈ 2000 ਦਿੰਦਾ ਵਾ, ਕੋਈ 21,000 ਦਿੰਦਾ ਵਾ। ਇਹ ਸਾਰੇ ਸਹਿਯੋਗ ਨਾਲ ਹੀ ਸਾਰਾ ਸਾਰਾ ਕੰਮ ਚੱਲ ਰਿਹਾ ਹੈਗਾ।
ਠੀਕ ਹੈ।